Good morning guys, welcome to new vlog. ਅੱਜ ਦਾ ਵਲੌਗ ਸਟਾਰਟ ਕਰਦਾ ਪਿਆ 10:40 ਤੇ ਵਲੌਗ ਸਟਾਰਟ ਕੀਤਾ। ਅੱਜ ਹੈਗਾ ਆਪਣੇ ਪਿੰਡ ਗੁਰਪੁਰਬ ਦਾ ਪਾਠ, ਭੋਗ ਤੇ ਜਾਣਾ। ਕੁੜਤਾ ਪਜਾਮਾ ਪਾਇਆ ਹੋਇਆ ਤੇ ਪਰਨਾ ਬੰਨ੍ਹਿਆ ਹੋਇਆ। ਬਸ ਚੱਲਣ ਦੀ ਤਿਆਰੀ ਏ। 10:40 ਹੋ ਗਏ ਤੇ ਅੱਜ ਭੋਗ ਹੈਗਾ। ਸੌਰੀ guys, ਪਹਿਲਾ ਵਲੌਗ ਨਹੀਂ ਬਣਾਇਆ ਮੈਂ। guys, ਸਕੂਟਰੀ ਖੜੀ ਹੈ, ਸਕੂਟਰੀ ਬਾਅਦ ਚ ਚਲਾਵਾਂਗੇ। ਤੇ ਚੱਲਾਂ ਆ ਮੈਂ ਗੁਰਪੁਰਬ ਤੇ, ਪਾਠ ਤੇ, ਭੋਗ ਪੈਂਦਾ ਪਿਆ। ਤੇ ਮੈਂ ਤੇ ਜਾਣਾ ਸਭ ਤੋਂ ਪਹਿਲਾਂ ਤੇ ਬੇਲੀ ਕੋਲ, ਹੋਣਗੇ ਸ਼ਾਇਦ। ਤੇ ਆ ਚੱਲਾਂ ਆ। ਅਗਾਂਹ ਫਿਰ ਉਹ ਨਿੱਕਾ ਸਿੱਧੂ ਖੜਾ ਹੈ, ਛੋਟਾ। ਤੇ ਬਾਕੀ guys, ਰਾਤੀ ਮੈਂ ਇੱਥੇ ਰਿਹਾ ਨਹੀਂ ਆ, ਪਰਸੋਂ ਰਾਤ ਰਿਹਾ ਸੀ, ਵਲੌਗ ਨਹੀਂ ਮੈਂ ਬਣਾਏ। ਤੇ ਕੱਲ੍ਹ ਮੈਂ ਆ ਗਿਆ ਸਾਂ ਫਿਰ। ਆ ਖੜਾ ਛੋਟਾ ਸਿੱਧੂ। guys, ਬੇਲੀ ਘਰੇ ਆ ਗਿਆ। guys, ਬੇਲੀ ਘਰੋਂ ਆ ਗਿਆ। ਤੇ guys, ਘਰੇ ਚੱਲਾਂ ਹੁਣ, ਬਾਅਦ ਚ ਜਾਵਾਂਗੀ। ਘਰੇ ਆ ਗਿਆ। guys, ਘਰੇ ਆ ਤੇ ਸਕੂਟਰੀ ਚਲਾਉਂਦਾ ਰਿਹਾ ਤੇ ਹੁਣ 11 ਵੱਜ ਕੇ 21 ਮਿੰਟ ਹੋ ਗਏ ਨੇ ਤੇ ਹੁਣ ਮੈਂ ਚੱਲਾਂ ਗਾ। ਪਾਠ ਤੇ ਪੈਂਦਾ ਪਿਆ ਭੋਗ, ਫਿਰ ਆਪਾਂ ਚੱਲਨੇ ਆਂ। guys, Gurpurab ਚ ਸੜਕ ਚੱਲਣਾ ਤੇ ਸੰਗਤ ਵੇਖੋ, ਤੁਹਾਨੂੰ ਦਿਖਾਣਾ। ਬਹੁਤ ਦੂਰ ਦੂਰ ਤੱਕ ਸੰਗਤ ਬਹੁਤ ਹੈ। ਆ ਗੁਰਦੁਆਰਾ। guys, ਮੈਨੂੰ ਲੱਗਦਾ ਮੈਂ ਪਹਿਲਾਂ ਗੁਰਦੁਆਰੇ ਗਿਆ ਤੇ ਬਾਬਿਆਂ ਨੇ ਫੋਨ not allowed ਰੱਖੇ ਹੋਏ ਨੇ, ਫੋਨ ਜੇਬ ਚੋਂ ਬਾਹਰ ਨਹੀਂ ਨਿਕਲਣ ਦਿੰਦੇ। ਤੇ ਜੇ ਮੈਂ ਫੋਨ ਕੱਢਾਂ ਬਾਹਰ ਤਾਂ ਮੇਰਾ ਫੋਨ ਵੀ ਫੜ ਸਕਦੇ ਨੇ। ਤੇ ਹੋ ਸਕੇ ਤਾਂ ਮੈਂ ਥੋੜ੍ਹੀ ਥੋੜ੍ਹੀ ਵੀਡੀਓ ਬਣਾਵਾਂਗਾ। ਬਾਕੀ ਆ ਵੇਖੋ, ਮੋਟਰਸਾਈਕਲ, ਸਕੂਟਰ ਬਹੁਤ ਖੜੇ ਨੇ। ਸਬਸਕ੍ਰਾਈਬਰ ਹੈਗੇ ਨੇ, ਜਾਣੇ ਆ। ਸਬਸਕ੍ਰਾਈਬ ਕਰਨੇ, ਬਾਕੀ ਸਬਸਕ੍ਰਾਈਬਰ ਮੇਰੇ ਨੇ, ਆਪਣੀ ਸੇਵਾ ਚੱਲਦੇ ਵੀ ਹੈ। guys, ਚੱਲਨੇ ਆਂ, ਅੰਦਰ ਚੱਲਨੇ ਆਂ, ਬਹੁਤ ਭੀੜ ਹੈ। guys, ਕਿਵੇਂ ਨਾ ਕਿਵੇਂ ਕਰਦਾ ਪਿਆ ਸ਼ੂਟ। ਗੰਦਾ।
ਬਹੁਤ ਸੰਗਤ। ਗਾਇਸ, ਬਾਹਰ ਆ ਗਿਆ, ਮੱਥਾ ਟੇਕ ਲਿਆ, ਬਾਬਾ ਗਏ, ਹੁਣ ਫੋਨ ਬਚਾਉਣਾ ਪੈਣਾ। ਬੰਦ ਕਰਨਾ ਕੈਮਰਾ, ਫਿਰ ਆਪਾਂ ਘਰੇ ਜਾ ਕੇ ਮਿਲਾਂਗੇ। ਸਬਸਕ੍ਰਾਈਬਰ ਮਿਲੇ ਨੇ ਤੇ ਕਹਿੰਦੇ ਨੇ ਸਾਡੀ ਵੀਡੀਓ ਲਿਆ ਵਿੱਚ। ਉਹਦਾ ਮੂੰਹ ਕਰੋ ਆਏ, ਕਰ ਉਹਦਾ ਮੂੰਹ।
ਵਾਹਿਗੁਰੂ ਜੀ, ਵਾਹਿਗੁਰੂ।
ਗਾਇਸ, ਸਾਰੇ ਕਹਿੰਦੇ ਪਏ ਨੇ।
ਆ ਵੀ ਇਧਰ ਗੱਲ ਮਾੜੀ ਕਰਨਾ ਚਾਹੁੰਦੇ ਤੁਹਾਡੇ ਨਾਲ।
ਦੱਸੋ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਵੀਰ ਜੀ,
ਦੱਸ। ਤੇ ਚੱਲ, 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 ਬੋਲ, ਬੋਲ।
ਆ ਬੋਲੇਗਾ।
ਕੀ ਕਹਿਣਾ ਚਾਹੁੰਦੇ?
ਤੂੰ ਗੱਲ ਕਰ। ਬਸ ਵਲੌਗ ਬਣਾ ਤੇ ਜਨਾਬ ਨੇ।
ਚੜਾਣੇ। ਸਾਰੀ ਟੀਮ ਢੁੰਮ ਗਈ ਏ।
ਇਹ ਅੱਜ ਕਿਹਦਾ ਜਨਮ ਦਿਹਾੜਾ ਹੈ?
ਅੱਜ ਡੇਟ ਕਿੰਨੀ ਹੈ?
ਭਰਾ ਆਪਣਾ ਬਹੁਤ ਸੋਹਣੇ ਵਲੌਗ ਬਣਾਉਂਦਾ ਹੈ, ਜਿਵੇਂ ਤੁਹਾਨੂੰ ਪਤਾ ਹੈ, ਚੈਨਲ ਦਾ ਨਾਮ ਵੀ ਤੁਹਾਨੂੰ ਪਤਾ ਹੀ ਹੈ। ਨਹੀਂ, ਭਰਾ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ।
ਵਿਜ਼ਿਟ ਕਰਨ ਨਾਲ ਭਰਾ ਨੂੰ। ਵਿਜ਼ਿਟ ਕਰੋ, ਵਿਜ਼ਿਟ ਕਰੋ, ਪਿੰਡ ਕਾਠਗੜ੍ਹ ਨੇੜੇ ਜਲਾਲਾਬਾਦ ਹੋਸਟਲ। ਭਰਾ ਨਾਲ ਵਿਜ਼ਿਟ ਕਰੋ ਤੇ ਇਹ ਵੀਡੀਓ ਵਲੌਗ ਚ ਪਾਈ ਹੈ ਜੀ ਨਾ।
ਪਿੰਡ ਕਾਠਗੜ੍ਹ ਚੌਕ ਬੂਟ ਹਾਊਸ।
ਪਾ ਦੇ ਵੇਲ ਲੈ ਫੁੱਲ ਆਵੇ ਤੇ।
ਗਾਇਸ, ਲੰਗਰ ਹਾਲ ਚ ਚੱਲੇ ਆਂ। ਲੰਗਰ ਬਣਦਾ ਪਿਆ, ਦਿਖਾਣਾ ਤੁਹਾਨੂੰ ਮੈਂ। ਗਾਇਸ, ਸੇਵਾ ਚੱਲਦੀ ਪਈ, ਬੈਗ ਦਿਖਾ। ਪੂਰੀ ਸੇਵਾ ਚੱਲਦੀ ਪਈ, ਇੱਧਰ ਸਬਜ਼ੀ ਬਣਦੀ ਪਈ, ਸਮਾਨ ਪਿਆ ਹੈ। ਹਾਂ, ਮੇਥਰਾ, ਉਹ ਤਾਣੇ ਪਿਆ ਹੈ ਤੇ ਉਹ ਬਣਦੀ ਪਈ ਸਬਜ਼ੀ। ਅਰਦਾਸ ਹੁੰਦੀ ਪਈ ਹੈ, ਸਾਰੇ ਖੜੇ ਹੋ ਗਏ ਨੇ ਤੇ ਹੁਣ ਅਰਦਾਸ ਹੋਣ ਲੱਗੀ ਹੈ। ਅਰਦਾਸ ਹੋ ਗਈ ਤੇ ਬੈਠ ਗਏ ਸਾਰੇ। ਗਾਇਸ, ਭੋਗ ਖਤਮ ਤੇ ਲੰਗਰ ਚਾਲੂ ਹੈ।
ਬਾਹਰ ਆ ਜਾ।
ਸੇਵਾ ਹੁੰਦੀ ਪਈ ਤੇ ਉਹ ਪਲੇਟਾਂ ਰੱਖਤੀਆਂ, ਲਈ ਆਂਦੇ ਨੇ ਲੰਗਰ ਲੰਗਰ, ਆਪਾਂ ਵੀ ਵਰਤਾਵਾਂਗੇ ਫਿਰ। ਮੇਰਾ ਕੈਮਰਾਮੈਨ ਨਹੀਂ ਆਉਂਦਾ ਪਿਆ ਯਾਰ, ਕੋਈ ਮੋਬਾਈਲ ਪਕੜਨ ਵਾਲਾ। ਸੇਵਾ ਕਰਦਾ ਪਿਆ, ਬਾਕੀ ਕੋਈ ਕੈਮਰਾਮੈਨ ਮੇਰਾ ਨਾਲ ਨਹੀਂ ਹੈਗਾ ਤੇ ਇਹਦੇ ਨਾਲ ਮੈਂ ਕੈਮਰਾ ਪਕੜਾਵਾਂ। ਤੇ ਸੌਰੀ, ਤੁਹਾਨੂੰ ਤਾਂ ਨਹੀਂ ਦਿਖਾ ਰਿਹਾ, ਮੇਰੇ ਨਾਲ ਹੁੰਦਾ ਕੋਈ, ਕੋਈ ਮੋਬਾਈਲ ਕੈਮਰਾ ਫੜਦਾ, ਫਿਰ ਮੈਂ ਜ਼ਰੂਰ ਕਰਾਂ, ਜ਼ਰੂਰ ਦਿਖਾਵਾਂ ਤੁਹਾਨੂੰ ਵੰਡਦੇ ਨੂੰ। ਤੇ ਮੇਰੇ ਨਾਲ ਹੈਗਾ ਹੀ ਨਹੀਂ ਕੋਈ, ਤਾਂ ਕਰਕੇ ਮੈਂ ਇਕੱਲਾ ਵੰਡਦਾ ਪਿਆ ਨਾਲੇ। ਗਾਇਸ, ਸੇਵਾ ਵੀ ਕਰ ਲਈ ਤੇ ਲੰਗਰ ਵੀ ਖਾ ਲਿਆ। ਹੁਣ ਚੱਲਾਂ ਘਰੇ। ਚੱਪਲਾਂ ਕਿਤੇ ਪਈਆਂ ਹੋਣੀਆਂ ਤੇ ਗਾਇਸ, ਆ ਪਈਆਂ ਆਪਣੀਆਂ ਚੱਪਲਾਂ। ਮਜ਼ਾਕ ਦੀ ਨਹੀਂ, ਆਹ ਗੱਲ ਨਾ ਸਮਝਿਆ ਵੀ ਚੱਪਲਾਂ ਚੋਰੀ ਦੀਆਂ ਨੇ ਤੇ ਐਵੇਂ ਹੀ ਪਾਈ ਜਾਂਦਾ ਹੈ। ਗਾਇਸ, ਸੱਚੀ ਮੇਰੀਆਂ ਨੇ ਚੱਪਲਾਂ। ਤੁਹਾਨੂੰ ਪਹਿਲਾਂ ਕਦੇ ਪਿਛਲੇ ਵਲੌਗ 'ਚ ਵੇਖੀਆਂ ਹੋਣੀਆਂ ਨੇ ਚੱਪਲਾਂ। ਤੇ ਚੱਲਨੇ ਆਂ ਆਪਾਂ ਫਿਰ ਘਰੇ। ਸੰਗਤ ਸਾਰੀ ਚੱਲੀ ਘਰੇ। ਸੇਵਾ ਕੀਤੀ ਤੇ ਮੈਂ ਵਲੌਗ ਕੋਈ ਨਹੀਂ ਬਣਾਇਆ ਗਾਇਸ। ਤੇ ਉਹ ਮੇਰਾ ਕੈਮਰਾ ਫੜਨ ਵਾਲਾ ਕੋਈ ਨਾਲ ਨਹੀਂ ਸੀ, ਸਾਰੇ ਲੰਗਰ ਖਾਂਦੇ ਪਏ ਸੀ। ਫਿਰ ਆਪਾਂ ਕਿਹਾ ਚੱਲ ਲੰਗਰ ਖਾ ਲੈਣ ਤੇ ਵਲੌਗ ਨਹੀਂ ਬਣਾਇਆ ਮੈਂ। ਬਣਾਉਣਾ ਸੀ ਯਾਰ, ਆਪਾਂ ਕੀ ਕਹਿ ਸਕਨੇ ਆਂ। ਫਿਰ ਚੱਲਣਾ ਹੁਣ ਮੈਂ ਘਰੇ ਜਾਣਾ। ਗਾਇਸ, ਘਰੇ ਚੱਲਣਾ, ਆਦੀ ਸੜਕ ਤੇ ਆ ਗਿਆ ਤੇ ਅਗਾਂਹ ਘਰ ਹੈਗਾ ਤੇ ਹੁਣੇ ਬੇਲੀ ਘਰੇ ਗਿਆ ਸਾਂ, ਬੇਲੀ ਘਰੋਂ ਹੋ ਤੇ ਆਇਆ। guys, ਤੇਲ ਬਹੁਤ ਲੱਗਿਆ ਹੋਇਆ ਹੱਥਾਂ ਨੂੰ, ਕੜਾਹ ਤੇ। ਇੱਥੇ ਮੋਬਾਈਲ ਮੇਰੇ ਹੱਥੋਂ ਹੁਣੇ ਛੁੱਟਣਾ ਸੀ। ਆ ਗਿਆ ਘਰੇ। guys, ਘਰੇ ਆ ਗਿਆ ਤੇ ਇੱਥੇ ਬੈਠਾ। ਹੁਣ ਮੈਂ ਮੰਮੀ ਹੋਰਾਂ ਨਾਲ ਸਾਗ ਤੋੜਨ ਜਾਣਾ ਤੇ ਫਿਰ ਮੈਂ ਮੋਬਾਈਲ ਤਾਂ ਨਹੀਂ ਲਿਜਾ ਸਕਦਾ, ਮੇਰੀ ਭੈਣ ਨੇ ਪੜ੍ਹਨਾ ਵੀ, ਤਾਂ ਕਰਕੇ ਫਿਰ ਮੈਂ ਕੈਮਰਾ ਵਲੌਗ ਨਹੀਂ ਬਣਾ ਸਕਾਂਗਾ। ਤੇ ਫਿਰ ਹੁਣ ਜਾਊ ਨਹੀਂ ਤੇ ਮੈਂ ਵੀ ਜਾਣਾ, ਫਿਰ ਆਪਾਂ ਆ ਕੇ ਮਿਲਾਂਗੇ। guys, ਘਰੇ ਆ ਗਿਆ ਸਾਂ ਤੇ ਕੱਪੜੇ ਬਦਲ ਲਏ ਤੇ ਹੁਣ ਚੱਲਾਂ ਗਰਾਊਂਡ, ਮੈਚ ਖੇਡਾਂਗੇ। ਗਰਾਊਂਡ ਚੱਲਣਾ, ਬੇਲੀ ਖੜੇ ਨੇ ਮੇਰੇ ਤੇ ਗਰਾਊਂਡ ਵਾਹਵਾ ਆਏ ਬੈਠੇ ਨੇ। ਗਰਾਊਂਡ ਚੱਲਣੇ, ਫਿਰ ਆਪਾਂ ਮਿਲਣੇ ਗਰਾਊਂਡ ਵਿੱਚ। ਗਰਾਊਂਡ ਆ ਗਿਆ ਤੇ ਇੱਥੇ ਕ੍ਰਿਕਟ ਖੇਡਣੇ ਆ। ਬਾਕੀ ਉੱਥੇ ਪੈਲਸ 'ਚ ਚੱਲ ਰਹੀ ਹੈ ਨਰੇਗਾ ਦਾ ਕੰਮ। ਗਰਾਊਂਡ ਖੇਡਣੇ ਆ, ਜਦੋਂ ਗਏ ਚਲੇ ਉਦੋਂ ਖੇਡਾਂਗੇ। ਇੱਥੇ ਬੜੀ ਕੁੱਟ ਪਾਈ ਖੜੇ ਨੇ, ਗੇਂਦਾਂ ਨੂੰ ਐਵੇਂ ਕੁੱਟੀ ਜਾਂਦੇ ਨੇ। ਤੇ ਉਹ ਗਰਾਊਂਡ ਆ ਗਿਆ, ਮਗਰ ਗਰਾਊਂਡ ਚੱਲਣਾ ਫਿਰ ਮੈਂ। guys, ਹੋਗਾ ਗਰਾਊਂਡ। guys, ਖੇਡੂੰਗਾ ਮੈਚ ਤੇ ਟਾਸ ਕੀਤਾ, ਆਪਣੀ ਬੋਲਿੰਗ ਆਈ ਹੈ, ਦੂਜੇ ਜਿੱਤ ਗਏ ਬੈਟਿੰਗ ਵਾਲੇ। 5-5 ਜਿਨੇ ਗਏ ਆ। ਤੇ ਮੈਂ ਰੱਖਣਾ ਹੈ ਤੇ ਫੱਟੇ ਤੇ, ਤੇ ਫਿਰ ਮੈਚ ਖੇਡਣਾ। ਲੈ ਚੱਲਨੇ ਆ ਗਰਾਊਂਡ ਤੇ। ਇੱਥੇ ਪੈਲਸ 'ਚ ਖੇਡਦੇ ਪਏ ਕ੍ਰਿਕਟ। ਡੈਡੀ ਲੈਣ ਆਂਦਾ ਪਿਆ, ਜਾਣਾ ਫਿਰ ਘਰੇ। ਫਿਰ ਘਰੇ ਆ ਗਿਆ, ਚੱਲਣਾ ਹੈ। ਬਾਅਦ ਚ ਮਿਲਦੇ ਆਪਾਂ।
guys, ਗਰਾਊਂਡ ਤੋਂ ਆ ਗਏ ਸਾਂ ਤੇ ਘਰੋਂ ਗਾਲਾਂ ਗੁਲਾਂ ਪਈਆਂ ਨੇ। ਕਹਿੰਦੇ ਸਰ ਨੂੰ ਫੋਨ ਲਾਣੇ ਆ, ਤੂੰ ਕੰਮ ਨਹੀਂ ਕਰਨਾ, ਇਹ ਨਹੀਂ ਕਰਨਾ, ਤਾਂ ਕਰਕੇ। ਤੇ ਗਰਾਊਂਡ ਚੋਂ ਆ ਗਿਆ, ਹੁਣ ਇੱਥੇ ਸੁੱਤਾ ਪਿਆ, ਝੱਟ ਮੋਬਾਈਲ ਫੜੀ ਐ, ਫਿਰ ਆਪਾਂ ਪੜ੍ਹਨ ਲੱਗ ਪਏ। ਫਿਰ ਹੁਣ ਮੋਬਾਈਲ ਫੜੀ ਤੇ ਵਲੌਗ ਬਣਾਉਂਦਾ। ਤੇ ਹੁਣ ਵਲੌਗ ਨੂੰ ਕਰਨਾ ਐਂਡ। ਕੱਲ੍ਹ ਦੇ ਇੱਕ ਹੋਰ ਵੀਡੀਓ ਆਊਗੀ, ਆਪਾਂ ਉਹਦੇ 'ਚ ਮਿਲਾਂਗੇ ਨਵੇਂ ਵਲੌਗ ਵਿੱਚ। ਮਿਲਨੇ ਆ ਫਿਰ ਆਪਾਂ ਕੱਲ੍ਹ ਦੀ ਨਵੀਂ ਵੀਡੀਓ ਵਿੱਚ, ਠੀਕ ਹੈ? ਆਪਾਂ ਚੱਲਨੇ ਆ, ਗੁੱਡ ਨਾਈਟ, ਸੌਂ ਜਾਓ ਬੇਲੀਓ।